ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਬਾਂ ਖਰਬਾਂ ਤਰਨਾ ਦਲ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਕੌਮੀ ਇਨਸਾਫ਼ ਮੋਰਚੇ ਦੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਉਹਨਾਂ ਵੱਲੋਂ ਤੇ ਗੱਜ ਵੱਜ ਕੇ ਕਪੂਰਥਲੇ 20 ਤਰੀਕ ਅੱਜ ਹਾਜ਼ਰੀਆਂ ਭਰੀਆਂ ਜਾਣ ਡੀਆਂ ਆ। ਨਿਹੰਗ ਸਿੰਘ ਫੌਜਾਂ ਵੱਲੋਂ ਫੌਜਾਂ ਆਪਣੀਆਂ ਗਾਂਹ ਚਲੇ ਗਈਆਂ ਆ। ਬਸ ਚੜ੍ਹਦੀ ਕਲਾ ਵਿੱਚ ਹਾਜ਼ਰੀ ਲੱਗਦੀ ਆ। ਗੁਰੂ ਸਾਹਿਬ ਮਹਾਰਾਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੜ੍ਹਦੀ ਕਲਾ ਵਿੱਚ ਜਿਤਾਉਣ ਔਰ ਬਹੁਤ ਵੱਡੀ ਲੀਡ ਨਾਲ ਜਿੱਤਣਾ ਉਹਨਾਂ ਨੇ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਪੰਥ ਆਪੋ ਆਪਣੀ ਕੀਮਤੀ ਵੋਟ ਪਾ ਕੇ ਭਾਈ ਸਾਹਿਬ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਣ ਸੰਘਾਰੇ ਰਹੇ, ਬੈਰੀ ਭੂਮ ਡਾਰੇ ਰਹੇ।
ਸੰਗ ਤੇ ਆਵਾਜ਼ ਰਹੇ,
ਅਤ ਅਹਿਲਾਦ ਰਹੇ, ਯਾਦ ਮੈਂ ਸੁਕਾਜ ਕੇ।
ਗਾਜ਼ੀਆਂ ਅਟਲ ਰਹੇ, ਚੌਂਕੀਆਂ ਅਚਲ ਰਹੇ, ਬੁੰਗੇ ਝੱਲਾ ਚੱਲ ਰਹੇ, ਸਾਹਿਤ ਸਮਾਜ ਕੇ।
ਬਾਗ ਤੇ ਦੀਵਾਰ ਰਹੇ, ਗਾਵ ਤੇ ਸੁਜਾਨ ਰਹੇ, ਝੂਲ ਤੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ।
ਲੰਕ ਲੂਟ ਲਿਆਉਂ, ਪਲਕ ਪੇਸ਼ ਖਾਨਾ ਚਲਾਉਂ, ਨਰਦ ਗਰਦ ਮੈਂ ਮਿਲਾਉਂ, ਜੋ ਮਾਤੇ ਅਭਿਮਾਨ ਕੇ। ਰੋਮ ਨੌਬਤ ਵਜਾਉਂ, ਸ਼ਾਮ ਮੋਹਰਾਂ ਚਲਾਉਂ, ਪਾਤਸ਼ਾਹੀ ਲੈ ਕਰਾਉਂ, ਤਖਤ ਸਾਚੇ ਸਾਹਿਬਾਨ ਕੇ।
ਵੈਣ ਸੰਘਾਰੇ ਰਹੇ, ਬਾਜ ਤੇ ਨਗਾਰੇ ਰਹੇ, ਬੈਰੀ ਭੂਮ ਡਾਰੇ ਰਹੇ, ਜੇਤ ਰਿਆ ਤਾਜ ਕੇ।
ਸੰਗ ਤੇ ਆਵਾਜ਼ ਰਹੇ, ਆਪ ਤੇ ਪ੍ਰਸਾਦ ਰਹੇ, ਅਤ ਅਹਿਲਾਦ ਰਹੇ, ਯਾਦ ਮੈਂ ਸੁਕਾਜ ਕੇ।
ਤਗੜ ਤਗੜ ਹੋਤ ਰਹੇ, ਤਗੜ ਤੀਨ ਬਜਤ ਰਹੇ, ਲੋ ਲੰਗਰ ਤਪਤ ਰਹੇ, ਸਾਹਿਬ ਕਮਾਲ ਕੇ। ਜੈਕਾਰ ਸਦਾ ਗਜਤ ਰਹੇ, ਪੰਥ ਸਦਾ ਬੜ੍ਹਤ ਰਹੇ, ਝੂਲ ਤੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ।
ਜੁੱਟੇ ਵੀਰ ਜੁਝਾਰੇ ਤੱਗਾਂ ਵੱਜੀਆਂ, ਵੱਜੇ ਨਾਦ ਕਰਾਰੇ ਦਲਾਂ ਮਸਾਹ ਦਾ। ਲੁੱਚੇ ਕਾਰਨ ਯਾਰੇ ਸੰਗਰ ਸੂਰਮੇ, ਉੱਠੇ ਜਾਣ ਡਰਾਰੇ ਘਣੀਅਰ ਕੈਬਰੀ, ਉੱਠੇ ਜਾਣ ਡਰਾਰੇ ਘਣੀਅਰ ਕੈਬਰੀ।
ਪ੍ਰਿਥਮ ਭਗੌਤੀ ਜੈ ਥਾਪੜਾ ਅਕਾਲ ਲੈ, ਫਰਲੇ ਸਜਾਤੇ ਰਹੇ ਨਿਹੰਗ ਮਹਾਕਾਲ ਕੇ। ਸ਼ਹੀਦ ਅੰਗ ਸੰਗ ਰਹੇ, ਨਾਮ ਵਾਲਾ ਧੰਨ ਰਹੇ, ਫਤਿਹਗੜ੍ਹ ਸਾਹਿਬ ਫਰਜ਼ੰਦ ਹੈ ਅਕਾਲ ਕੇ।
ਗਾਦੀਆਂ ਅਟਲ ਰਹੇ, ਚੌਂਕੀਆਂ ਅਟਲ ਰਹੇ, ਬੁੰਗੇ ਝੱਲਾ ਚੱਲ ਰਹੇ, ਸਾਹਿਤ ਸਮਾਜ ਕੇ।
ਬਾਗ ਤੇ ਦੀਵਾਰ ਰਹੇ, ਗਾਵ ਤੇ ਸੁਜਾਨ ਰਹੇ, ਝੂਲ ਤੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ।
ਚੜ੍ਹਿਆ ਗੁਰੂ ਗੋਬਿੰਦ ਸਿੰਘ ਲੈ ਧਰਮ ਨਗਾਰਾ, ਮਾਰਿਆ ਨਰੰਗਾ ਤੁਰਕੜਾ ਜਿਨ ਖਿੱਚਿਆ ਹੰਕਾਰਾ। ਧਰਤੀ ਪੈ ਗਿਆ ਹਲਚਲਾ ਸਭ ਛੋਡੇ ਘਰ ਬਾਰਾ, ਐਸੇ ਦੁੰਦ ਕਲੇਸ਼ ਮੇ ਖਪਿਓ ਸਭ ਸੰਸਾਰਾ। ਰਾਜੇ ਸ਼ਾਹ ਵਜੀਦੜੇ ਸਭ ਹੋਸੀ ਸਾਰਾ, ਸੱਚੇ ਸਤਿਗੁਰੂ ਬਾਝੋਂ ਕੋ ਨਹੀਂ ਪੈ ਕਾਟਣ ਹਾਰਾ। ਮੀਣੀਏ ਮਸੰਦੀਏ ਨੜੀ ਕੁੜੀ ਮਾਰ ਕੀ ਸਵਾ ਉਠਾਏ ਕੇ ਤੁਰਕਾਂ ਨੂੰ ਦੇ ਉਦੇ ਅਸਤਲੋਂ ਭਾਜਣਾ ਪਾਏ ਗਏ। ਗੁਰੂ ਸਿੰਘਾਂ ਰਚੇ ਜੈਕਾਰੇ, ਗਜਾਉਣਗੇ ਗੁਰਾਂ ਦੇ ਪਿਆਰੇ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾ, ਫਤਿਹ ਪਾਵੇ। ਸੋ ਨਿਹਾਲ।
ਆ ਡਿਬਰੂਗੜ੍ਹ ਦੀ ਜੇਲ੍ਹ ਚ ਮਿੱਤਰਾ ਫਿਰਦਾ ਝੋਟਾ ਬੁੱਕਦਾ, ਆ ਖੂਨ ਰਗਾਂ ਵਿੱਚ ਜੁਰਤਾਂ ਵਾਲਾ ਸੌਖਾ ਕਿੱਥੇ ਰੁਕਦਾ। ਆ ਸਿਰ ਤੇ ਨਹੀਂਓ ਰੱਖੀ ਮਿੱਤਰਾ ਬਾਜੀ ਸਭ ਦੀ ਮੋੜੀ ਅਣਖਾਂ ਵਾਲਿਆਂ ਦੀ। ਉਮਰ ਹੁੰਦੀ ਆ ਥੋੜੀ ਅਣਖਾਂ ਵਾਲਿਆਂ ਦੀ, ਉਮਰ ਹੁੰਦੀ ਆ ਥੋੜੀ ਅਣਖਾਂ ਵਾਲਿਆਂ ਦੀ।